ਮਾਵਾ ਦੇ ਪੁੱਤ ਮਾਰ ਦਿੱਤੇ ਆ ਨਰਿੰਦਰ ਉਹਦੇ ਚ ਕੱਲਾ ਨਹੀਂ ਹੈ ਸਾਡਾ ਵੀਰ ਉਹਦੇ ਚ ਅੱਜ 31 ਘਟਨਾਵਾਂ ਜਿਹੜੀਆਂ ਗਣਾ ਦਿੱਤੀਆਂ ਗਈਆਂ ਨੇ ਪੁਲਿਸ ਆਪਦੇ ਦੰਦਾਂ ਜਿਹੜੇ ਜਬਰ ਵਾਲੇ ਤਿੱਖੇ ਕਰ ਰਹੀ ਆ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਆ ਸਾਡਾ ਵੀਰ ਨਰਿੰਦਰਦੀਪ ਸਿੰਘ ਉਹਦੀ ਸ਼ਹਾਦਤ ਉਹਦੀ ਮੌਤ ਉਹ ਜਾਈ ਨਹੀਂ ਜਾਊਗੀ ਅੱਜ ਪੰਜਾਬ ਦੇ ਲੋਕ ਜਿਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਤੁਸੀਂ ਮੁਕੰਮਲ ਬੰਦ ਕੀਤੀ ਆ ਖੋਨੇਆਣਾ ਮੰਡੀ ਆਉਣ ਵਾਲੇ ਸਮੇਂ 'ਚ ਉਹਨੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਊਗਾ ਲਗਾਤਾਰ ਭਗਵੰਤ ਮਾਨ ਸਰਕਾਰ ਪੁਲਿਸ ਦੀਆਂ ਜਿਹੜੀਆਂ ਵਾਂਗਾਂ ਖੋਲ ਕੇ ਰੱਖੀਆਂ ਹੋਈਆਂ ਤੇ ਉਹਨੂੰ ਨਾਥਾਂ ਜਿਹੜੀ ਕਿਹਨੇ ਪਾਉਣੀ ਐ ਉਹ ਨੂੰ ਨਾਥ ਪਾਉਣੀ ਐ ਇਹਨਾਂ ਲੋਕਾਂ ਨੇ ਸਾਡੇ ਵੀਰ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਲਈ ਅੱਜ ਗੋਨੇਆਣਾ ਮੰਡੀ ਦੇ ਵਿੱਚ ਇਕੱਠੇ ਹੋਏ ਭੈਣੋ ਭਰਾਓ ਦੁਕਾਨਦਾਰ ਵੀਰੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਇਹ ਜਈਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਕੋਲੇ ਅਨੇਕਾਂ ਆਧਾਰਨਾ ਨੇ ਜਿਹਦੇ ਵਿੱਚ ਕੋ ਕੋ ਕੇ ਮਾਵਾ ਦੇ ਪੁੱਤ ਮਾਰ ਦਿੱਤੇ ਆ ਨਰਿੰਦਰ ਉਹਦੇ ਚ ਕੱਲਾ ਨਹੀਂ ਹੈ ਸਾਡਾ ਵੀਰ ਉਹਦੇ ਚ ਅੱਜ 31 ਘਟਨਾਵਾਂ ਜਿਹੜੀਆਂ ਗਣਾ ਦਿੱਤੀਆਂ ਗਈਆਂ ਨੇ ਉਹਦੇ ਚ ਜਿਹੜਾ ਮੁੰਡਾ ਪੰਜਗਰਾਈ ਤੋਂ ਸੀਆਈ ਸਟਾਫ ਵਾਲਿਆਂ ਨੇ ਚੌਂਕੀ ਵਾਲਿਆਂ ਨੇ ਚੱਕਿਆ ਜੌਨ ਵਾਲੇ ਪਿੰਡ ਦਾ ਉਹਦੇ ਮਾਪੇ ਅੱਜ ਇੱਥੇ ਬੈਠੇ ਆ ਡੈੱਡ ਬੋਡੀ ਫਰਿੱਜ ਚ ਪਾ ਕੇ ਰੱਖੀ ਬੈਠੇ ਅੰਤਮ ਸੰਸਕਾਰ ਨਹੀਂ ਕੀਤਾ ਹਜੇ ਕੁੱਟ-ਕੁੱਟ ਕੇ ਮਾਰਤਾ ਮੁੰਡਾ ਅੱਜ ਜਦੋਂ ਪੁਲਿਸ ਆਪਦੇ ਦੰਦਾ ਜਿਹੜੇ ਜਬਰ ਵਾਲੇ ਤਿੱਖੇ ਕਰ ਰਹੀ ਐ ਉਹਨੂੰ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਐ ਉਹਦੀ ਉਦਾਹਰਨ ਇੱਕ ਮੈਂ ਹੋਰ ਤੁਹਾਨੂੰ ਦੇਣੀ ਚਾਹੂੰਗਾ ਕਿ ਸਾਡੇ ਚੱਜ ਚੰਦਪਾਣ ਦਾ ਸਰਪੰਚ ਖੜਾ ਕੁਲਦੀਪ ਸਿੰਘ ਉਹਦੇ ਮੈਡਮ ਸਰਪੰਚ ਨੇ ਲੋਕਾਂ ਨੇ 800 ਦੀ ਲੀਡ ਤੇ ਉਹਨੂੰ ਸਰਪੰਚ ਬਣਾਇਆ ਪਿਛਲੇ ਦਿਨੀ ਜੋ ਜਵਰ ਚੰਦ ਪਾਂ ਚਟਾਇਆ ਗਿਆ ਰਜੇਸ਼ ਕੁਮਾਰ ਐਸ ਐਚਓ ਜੈਤੋ ਦੁਆਰਾ ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਪੌਣੀ ਤੇ ਟੰਗੀ ਰੱਖਿਆ ਪੌਣਾ ਘੰਟਾ ਬਾਹਾਂ ਨਿਕਲੀਆਂ ਲੱਤਾਂ ਬਾਹਾਂ ਜਵਾਬ ਦੇ ਗਈਆਂ ਤੇ ਖੁਦ ਬੰਦਿਆਂ ਨੇ ਉਹਦੇ ਪੈਰਾਂ 'ਚੋਂ ਬਲੇਡ ਨਾਲ ਕੱਟ ਲਾ ਲਾ ਕੇ ਰੇਸ਼ਾ ਕੱਢਿਆ 2.5 300 ਚੱਪੜਾਂ ਸਿਰ 'ਚ ਮਾਰੀਆਂ ਗਈਆਂ ਉਹਦਾ ਦਿਮਾਗੀ ਸੰਤੁਲਨ ਹਿਲਾਉਣ ਤੱਕ ਗਏ ਆ ਸਾਰਾ ਪਿੰਡ ਪੁਲਿਸ ਛਾਉਣੀ ਬਣਾ ਕੇ ਇੰਨਾ ਜਾਬਰ ਤਰੀਕੇ ਦੇ ਨਾਲ ਕੁੱਟਿਆ 70-70 ਸਾਲ ਦੇ ਬਜ਼ੁਰਗਾਂ ਨੂੰ ਰੂੜੀਆਂ ਤੇ ਢਾਟਾ ਕੁੱਟਿਆ ਪੁਲਿਸ ਨੇ ਲੋਕਾਂ ਦੇ ਘਰ ਤੋੜ ਕੇ ਉਹਨਾਂ ਦੇ ਘਰਾਂ ਦੇ ਵਿੱਚ ਐਂਟਰ ਹੋਈ ਆ ਇਸ ਕਰਕੇ ਕੱਲਾ ਕਹਿਰਾ ਇਹੀ ਮਾਮਲਾ ਨਹੀਂ ਹੈ ਲਗਾਤਾਰ ਭਗਵੰਤਮਾਨ ਸਰਕਾਰ ਪੁਲਿਸ ਦੀਆਂ ਜਿਹੜੀਆਂ ਵਾਂਗਾਂ ਖੋਲ ਕੇ ਰੱਖੀਆਂ ਹੋਈਆਂ ਤੇ ਉਹਨੂੰ ਨਾਥਾ ਜਿਹੜੀ ਕਿਹਨੇ ਪਾਉਣੀ ਆ ਉਹਨੂੰ ਨਾਥ ਪਾਉਣੀ ਆ ਇਹਨਾਂ ਲੋਕਾਂ ਨੇ ਇਹ ਕਿਸਾਨ ਜਥੇਬੰਦੀਆਂ ਇਹ ਮਜ਼ਦੂਰ ਜਥੇਬੰਦੀਆਂ ਜਦੋਂ ਵੀ ਇਕੱਠੀਆਂ ਹੁੰਦੀਆਂ ਹੱਕ ਸੱਚ ਦੀ ਲੜਾਈ ਦੇ ਲਈ ਇਕੱਠੀਆਂ ਹੁੰਦੀਆਂ ਸ਼ਹਿਰੀਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਆ ਕਿ ਹੁਣ ਤੱਕ ਇੰਨਾ ਚ ਪਾੜ ਪਾ ਕੇ ਰੱਖਿਆ ਗਿਆ ਪਿਛਲੇ ਦਿਨਾਂ ਚ ਭਗਵੰਤ ਮਾਨ ਨੇ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੜੀਆਂ ਕਿਸਾਨ ਜਥੇਬੰਦੀਆਂ ਇਹ ਬਿਨਾਂ ਵਜ੍ਹਾ ਤੋਂ ਬਿਨਾਂ ਕਿਸੇ ਮੁੱਦੇ ਤੋਂ ਜਿੱਥੇ ਮਰਜ਼ੀ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੀਆਂ ਪਰ ਤੁਸੀਂ ਦੇਖੋ ਜਿਹੜਾ ਨੈਰੇਟਿਵ ਦੁਕਾਨਦਾਰਾਂ ਤੇ ਵਪਾਰੀਆਂ ਦੇ ਵਿਚਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਉਹ ਨੈਰੇਟਿਵ ਸਾਨੂੰ ਤੋੜਨਾ ਚਾਹੀਦਾ ਤੇ ਉਹ ਨੈਰੇਟਿਵ ਅੱਜ ਗੋਨੇਆਣੇ ਦੇ ਲੋਕਾਂ ਨੇ ਤੋੜਿਆ ਕਿਉਂ ਜੋ ਕਿਸਾਨ ਜਥੇਬੰਦੀਆਂ ਇਹ ਸਮਝਦੀਆਂ ਕਿ ਅਸੀਂ ਕੱਲੇ ਟਾਰਗੇਟ 'ਚ ਨਹੀਂ ਹੈ ਠੀਕ ਆ ਖੇਤੀ ਦਾ ਕਾਰਪੋਰੇਟ ਆਉਣਾ ਹੀ ਆਉਣਾ ਲਿਆਉਣਾ ਚਾਹੁੰਦੇ ਆ ਲੱਗੇ ਹੋਏ ਆ ਜ਼ਮੀਨ ਖੋਹਣਾ ਐਫ ਡੀ ਆਈ ਜੀ ਨੂੰ ਅਸੀਂ ਕਹਨੇ ਆ ਦੁਕਾਨਦਾਰ ਵੀਰ ਧਿਆਨ ਨਾਲ ਸੁਣ ਲੈਣਾ ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹੜੀ ਲੈ ਕੇ ਆ ਰਹੇ ਆ 25 ਕਰੋੜ ਲੋਕ ਭਾਰਤ ਦੇ ਵਿੱਚ ਪਰਚੂਨ ਦੇ ਖੇਤਰ ਦੇ ਵਿੱਚ ਦੁਕਾਨਦਾਰੀ ਕਰ ਰਹੇ ਨੇ 25 ਕਰੋੜ ਤੇ ਜਿਹੜੀਆਂ ਵੱਲ ਮਾਰタルਗੀਆਂ ਕੰਪਨੀਆਂ ਤੇ ਜਿਹੜੀਆਂ ਵੱਡੀਆਂ ਦਿਓਕਦ ਕੰਪਨੀਆਂ ਜਿਨ੍ਹਾਂ ਦੇ ਪੂਰੇ ਦੁਨੀਆ ਦੇ ਵਿੱਚ 22 ਲੱਖ ਕਰਮਚਾਰੀ ਨੇ ਤੇ ਅੱਜ ਤੁਸੀਂ ਦੇਖੋ ਜੇ ਉਹ ਕੰਪਨੀਆਂ ਇੱਥੇ ਮਾਲ ਖੋਲ੍ਹਦੀਆਂ ਆਊਟਲੈਟ ਬਣਿਆ ਬਠਿੰਡੇ ਦੇ ਬਾਹਰ ਪੁੱਜੋ ਵਾਲੀ ਸਾਈਡ ਤੇ ਹਰ ਸ਼ਹਿਰ ਦੇ ਬਾਹਰ ਆਊਟਲੈਟ ਬਣ ਗਏ ਤੇ ਪੁੱਛ ਕੇ ਵੇਖੋ ਜਿੱਥੇ ਸ਼ਾਪਿੰਗ ਮਾਲ ਖੁੱਲੇ ਆ ਤੇ ਦੁਕਾਨਦਾਰ ਮੱਖੀਆਂ ਮਾਰਨ ਦੇ ਲਈ ਮਜਬੂਰ ਨੇ ਕਿੰਨਾ ਦੇ ਨੇ ਆਊਟਲੈਟ ਵੱਡੀਆਂ ਵੱਡੀਆਂ ਕੰਪਨੀਆਂ ਮੈਕਡੋਨਲਡਰਗੇ ਸਬਵੇਰਗੇ ਜਿਹੜੇ ਸੈਂਟਰ ਖੋਲ ਰरहे ਆ ਸੜਕਾਂ ਦੇ ਦਿਵਾਲੇ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ ਰरहे ਆ ਉਹ ਤੁਹਾਡੀ ਦੁਕਾਨਦਾਰੀਆਂ ਖਤਮ ਕਰਨ ਦੇ ਲਈ ਨੇ ਤੇ ਅੱਜ ਜਦੋਂ ਤੁਹਾਡੇ ਤੇ ਕਿਸੇ ਤਰ੍ਹਾਂ ਦੀ ਸਾਥੀਓ ਮੁਸੀਬਤ ਪੈਣੀ ਆ ਜਦੋਂ ਪਰਚੂਨ ਦਾ ਖੇਤਰ ਵੀ ਇਹਨੂੰ ਵੇਚਿਆ ਜਾਣਾ ਕਾਰਪੋਰੇਟ ਨੂੰ ਤੁਹਾਡੇ ਨਾਲ ਖੜਨ ਵਾਲੇ ਲੋਕ ਨੇ ਮੈਂ ਸਿਰਫ ਇੱਕ ਗੱਲ ਕਹਿ ਕੇ ਸੈਕਟਰੀ ਸਾਹਿਬ ਮੇਰਾ ਸਮਾਂ ਸਮਾਪਤ ਹੋ ਗਿਆ ਬੋਲ ਰਹੇ ਨੇ ਇੱਕ ਗੱਲ ਕਹਿ ਕੇ ਆਪਦੀ ਥਾਂ ਲਾਉਂਗਾ ਆਉਣ ਵਾਲੇ ਦਿਨਾਂ ਚ ਕਿਸਾਨਾਂ ਦੇ ਤਾਂ ਜਵਰ ਉੱਠਣਾ ਹੀ ਉੱਠਣਾ ਉੱਠ ਰਿਹਾ ਬਹੁਤ ਸਾਰੇ ਥਾਮਾਂ ਤੇ ਜਦੋਂ ਦੁਕਾਨਦਾਰਾਂ ਤੇ ਵੀ ਗੱਲ ਆਉਣੀ ਆ ਤੇ ਝੰਡਾ ਚੱਕ ਕੇ ਥੋੜੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਲੋਕ ਪੰਜਾਬ ਦੀ ਧਰਤੀ ਦੇ ਆ ਲੋਕ ਹੋਣਗੇ ਸਾਡਾ ਵੀਰ ਨਰਿੰਦਰਦੀਪ ਸਿੰਘ ਉਹਦੀ ਸ਼ਹਾਦਤ ਉਹਦੀ ਮੌਤ ਅਜਾਈ ਨਹੀਂ ਜਾਊਗੀ ਅੱਜ ਪੰਜਾਬ ਦੇ ਲੋਕ ਜਿਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਤੁਸੀਂ ਮੁਕੰਮਲ ਬੰਦ ਕੀਤੀ ਆ ਗੋਨੇਆਣਾ ਮੰਡੀ ਆਉਣ ਵਾਲੇ ਸਮੇਂ 'ਚ ਉਹਨੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਊਗਾ ਇਹ ਤੁਹਾਡੇ ਬੰਦ ਨੇ ਅੱਜ ਗੱਲ ਕਲੀਅਰ ਕਰਤੀ ਆ ਕਿ ਉਹਨਾਂ ਜ਼ਾਬਰ ਭੇੜੀਆਂ ਨੂੰ ਜਿਨ੍ਹਾਂ ਨੇ ਕੋਹ ਕੋਹ ਕੇ ਸਾਡਾ ਵੀਰ ਮਾਰਿਆ ਆਉਣ ਵਾਲੇ ਦਿਨਾਂ 'ਚ ਸਲਾਖਾਂ ਦੇ ਪਿੱਛੇ ਸਟਮਾਉਣ ਲਈ ਤਾਨ ਲਾ ਕੇ ਲੜਾਂਗੇ ਨੌਜਵਾਨ ਭਾਰਸਭਾ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੇ ਵੀ ਸੰਘਰਸ਼ ਅੱਗੇ ਚੱਲਣਗੇ ਜਿਸ ਤਰ੍ਹਾਂ ਦਾ ਵੀ ਸਾਡਾ ਰੋਲ ਉਹਦੇ 'ਚ ਬਣਦਾ ਡਿਊਟੀ ਲਾਈ ਜਾਊਗੀ ਅਸੀਂ ਆਪਣਾ ਰੋਲ ਨਿਭਾਵਾਂਗੇ ਅੱਜ ਆਪਾਂ ਮਾਰਚ ਕਰਨਾ ਜਿਹੜੇ ਆਸੇ ਪਾਸੇ ਖੜੇ ਆ ਵੀਰੋ ਕਿਰਪਾ ਕਰਕੇ ਪੰਡਾਲ 'ਚ ਆ ਜਾਓ ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਸਾਡੇ ਵੀਰ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਲਈ ਅੱਜ ਗੋਨੇਆਣਾ ਮੰਡੀ ਦੇ ਵਿੱਚ ਇਕੱਠੇ ਹੋਏ ਭੈਣੋ ਭਰਾਓ ਦੁਕਾਨਦਾਰ ਵੀਰੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਇਹ ਜਈਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਕੋਲੇ ਅਨੇਕਾ ਆਧਾਰਨਾ ਨੇ ਜਿਦੇ ਵਿੱਚ ਕੋ ਕੋ ਕੇ ਮਾਵਾ ਦੇ ਪੁੱਤ ਮਾਰ ਦਿੱਤੇ ਆ ਨਰਿੰਦਰ ਉਹਦੇ ਚ ਕੱਲਾ ਨਹੀਂ ਹੈ ਸਾਡਾ ਵੀਰ ਉਹਦੇ ਚ ਅੱਜ 31 ਘਟਨਾਵਾਂ ਜਿਹੜੀਆਂ ਗਿਣਾ ਦਿੱਤੀਆਂ ਗਈਆਂ ਨੇ ਉਹਦੇ ਚ ਜਿਹੜਾ ਮੁੰਡਾ ਪੰਜ ਗਰਾਈ ਤੋਂ ਸੀ ਆਈ ਸਟਾਫ ਵਾਲਿਆਂ ਨੇ ਚੌਂਕੀ ਵਾਲਿਆਂ ਨੇ ਚੱਕਿਆ ਜੌਨ ਵਾਲੇ ਪਿੰਡ ਦਾ ਉਹਦੇ ਮਾਪੇ ਅੱਜ ਇੱਥੇ ਬੈਠੇ ਆ ਡੈੱਡ ਬੋਡੀ ਫਰਿੱਜ ਚ ਪਾ ਕੇ ਰੱਖੀ ਬੈਠੇ ਅੰਤਮ ਸੰਸਕਾਰ ਨਹੀਂ ਕੀਤਾ ਹਜੇ ਕੁੱਟ-ਕੁੱਟ ਕੇ ਮਾਰਤਾ ਮੁੰਡਾ ਅੱਜ ਜਦੋਂ ਪੁਲਿਸ ਆਪਦੇ ਦੰਦ ਦਾ ਜਿਹੜੇ ਜਬਰ ਵਾਲੇ ਤਿੱਖੇ ਕਰ ਰਹੀ ਹੈ ਉਹਨੂੰ ਪੂਰੇ ਦਾ ਪੂਰਾ ਥਾਪੜਾ ਭਗਵੰਤ ਮਾਨ ਸਰਕਾਰ ਦਾ ਕਿਉਂ ਜੋ ਭਗਵੰਤ ਮਾਨ ਸਰਕਾਰ ਇੱਥੇ ਪੁਲਿਸ ਦਾ ਡੰਡੇ ਦਾ ਰਾਜ ਆ ਜਿਹੜਾ ਲਿਆਉਣਾ ਚਾਹੁੰਦੀ ਆ ਉਹਦੀ ਉਦਾਹਰਨ ਇੱਕ ਮੈਂ ਹੋਰ ਤੁਹਾਨੂੰ ਦੇਣੀ ਚਾਹੂੰਗਾ ਕਿ ਸਾਡੇ ਚੱਜ ਚੰਦਪਾਣ ਦਾ ਸਰਪੰਚ ਖੜਾ ਕੁਲਦੀਪ ਸਿੰਘ ਉਹਦੇ ਮੈਡਮ ਸਰਪੰਚ ਨੇ ਲੋਕਾਂ ਨੇ 800 ਦੀ ਲੀਡ ਤੇ ਉਹਨੂੰ ਸਰਪੰਚ ਬਣਾਇਆ ਪਿਛਲੇ ਦਿਨੀ ਜੋ ਜਵਰ ਚੰਦਪਾਣ ਛਟਾਇਆ ਗਿਆ ਰਜੇਸ਼ ਕੁਮਾਰ ਐਸਐਚਓ ਜੈਤੋ ਦੁਆਰਾ ਉਹ ਮੁੰਡੇ ਨੂੰ ਕੁੱਟ-ਕੁੱਟ ਕੇ ਪੌਣੀ ਤੇ ਟੰਗੀ ਰੱਖਿਆ ਪੌਣਾ ਘੰਟਾ ਬਾਹਾਂ ਨਿਕਲੀਆਂ ਲੱਤਾਂ ਬਾਹਾਂ ਜਵਾਬ ਦੇ ਗਈਆਂ ਤੇ ਖੁਦ ਬੰਦਿਆਂ ਨੇ ਉਹਦੇ ਪੈਰਾਂ 'ਚੋਂ ਬਲੇਡ ਨਾਲ ਕੱਟ ਲਾ ਲਾ ਕੇ ਰੇਸ਼ਾ ਕੱਢਿਆ 2 300 ਚੱਪਲਾਂ ਸਿਰ 'ਚ ਮਾਰੀਆਂ ਗਈਆਂ ਉਹਦਾ ਦਿਮਾਗੀ ਸੰਤੁਲਨ ਹਲਾਉਣ ਤੱਕ ਗਏ ਆ ਸਾਰਾ ਪਿੰਡ ਪੁਲਿਸ ਛਾਉਣੀ ਬਣਾ ਕੇ ਇੰਨਾ ਜ਼ਬਰ ਤਰੀਕੇ ਦੇ ਨਾਲ ਕੁੱਟਿਆ 70 70 ਸਾਲ ਦੇ ਬਜ਼ੁਰਗਾਂ ਨੂੰ ਰੂੜੀਆਂ ਤੇ ਢਾ ਢਾ ਕੁੱਟਿਆ ਪੁਲਿਸ ਨੇ ਲੋਕਾਂ ਦੇ ਘਰ ਤੋੜ ਕੇ ਉਹਨਾਂ ਦੇ ਘਰਾਂ ਦੇ ਵਿੱਚ ਐਂਟਰ ਹੋਈ ਆ ਇਸ ਕਰਕੇ ਕੱਲਾ ਕਹਿਰਾ ਇਹੀ ਮਾਮਲਾ ਨਹੀਂ ਹੈ ਲਗਾਤਾਰ ਭਗਵੰਤ ਮਾਨ ਸਰਕਾਰ ਪੁਲਿਸ ਦੀਆਂ ਜੜੀਆਂ ਵਾਂਗਾਂ ਖੋਲ ਕੇ ਰੱਖੀਆਂ ਹੋਈਆਂ ਤੇ ਉਹਨੂੰ ਨਾਥਾ ਜਿਹੜੀ ਕਿਹਨੇ ਪਾਉਣੀ ਐ ਉਹਨੂੰ ਨਾਥ ਪਾਉਣੀ ਐ ਇਹਨਾਂ ਲੋਕਾਂ ਨੇ ਇਹ ਕਿਸਾਨ ਜਥੇਬੰਦੀਆਂ ਇਹ ਮਜ਼ਦੂਰ ਜਥੇਬੰਦੀਆਂ ਜਦੋਂ ਵੀ ਇਕੱਠੀਆਂ ਹੁੰਦੀਆਂ ਹੱਕ ਸੱਚ ਦੀ ਲੜਾਈ ਦੇ ਲਈ ਇਕੱਠੀਆਂ ਹੁੰਦੀਆਂ ਸ਼ਹਿਰੀਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਮੇਰੇ ਤੋਂ ਪਹਿਲਾਂ ਬਲਾਰੇ ਬੋਲ ਕੇ ਗਏ ਆ ਕਿ ਹੁਣ ਤੱਕ ਇਹਨਾਂ 'ਚ ਪਾੜ ਪਾ ਕੇ ਰੱਖਿਆ ਗਿਆ ਪਿਛਲੇ ਦਿਨਾਂ 'ਚ ਭਗਵੰਤ ਮਾਨ ਨੇ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੜੀਆਂ ਕਿਸਾਨ ਜਥੇਬੰਦੀਆਂ ਇਹ ਬਿਨਾ ਵਜ੍ਹਾ ਤੋਂ ਬਿਨਾ ਕਿਸੇ ਮੁੱਦੇ ਤੋਂ ਜਿੱਥੇ ਮਰਜ਼ੀ ਜੀ ਕਰਦਾ ਧਰਨਾ ਲਾ ਕੇ ਬਹਿ ਜਾਂਦੀਆਂ ਪਰ ਤੁਸੀਂ ਦੇਖੋ ਜਿਹੜਾ ਨੈਰੇਟਿਵ ਦੁਕਾਨਦਾਰਾਂ ਤੇ ਵਪਾਰੀਆਂ ਦੇ ਵਿਚਾਲੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਉਹ ਨੈਰੇਟਿਵ ਸਾਨੂੰ ਤੋੜਨਾ ਚਾਹੀਦਾ ਤੇ ਉਹ ਨੈਰੇਟਿਵ ਅੱਜ ਗੋਨੇਆਣੇ ਦੇ ਲੋਕਾਂ ਨੇ ਤੋੜਿਆ ਕਿਉਂ ਜੋ ਕਿਸਾਨ ਜਥੇਬੰਦੀਆਂ ਇਹ ਸਮਝਦੀਆਂ ਕਿ ਅਸੀਂ ਕੱਲੇ ਟਾਰਗੇਟ 'ਚ ਨਹੀਂ ਹੈ ਠੀਕ ਆ ਖੇਤੀ ਦਾ ਕਾਰਪੋਰੇਟ ਆਉਣਾ ਹੀ ਆਉਣਾ ਲਿਆਉਣਾ ਚਾਹੁੰਦਾ ਹੀ ਆ ਲੱਗੇ ਹੋਇਆ ਜਮੀਨ ਖੋਣਾ ਐਫ ਡੀ ਆਈ ਇਹਨੂੰ ਅਸੀਂ ਕਹਨੇ ਆ ਦੁਕਾਨਦਾਰ ਵੀਰ ਧਿਆਨ ਨਾਲ ਸੁਣ ਲੈਣਾ ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹੜੀ ਲੈ ਕੇ ਆ ਰਹੇ ਆ 25 ਕਰੋੜ ਲੋਕ ਭਾਰਤ ਦੇ ਵਿੱਚ ਪਰਚੂਨ ਦੇ ਖੇਤਰ ਦੇ ਵਿੱਚ ਦੁਕਾਨਦਾਰੀ ਕਰ ਰਹੇ ਨੇ 25 ਕਰੋੜ ਤੇ ਜਿਹੜੀਆਂ ਵਾਲਮਾਰਟ ਆਗੀਆਂ ਕੰਪਨੀਆਂ ਤੇ ਜਿਹੜੀਆਂ ਵੱਡੀਆਂ ਦਿਓਕਦ ਕੰਪਨੀਆਂ ਜਿਨ੍ਹਾਂ ਦੇ ਪੂਰੇ ਦੁਨੀਆ ਦੇ ਵਿੱਚ 22 ਲੱਖ ਕਰਮਚਾਰੀ ਨੇ ਤੇ ਅੱਜ ਤੁਸੀਂ ਦੇਖੋ ਜੇ ਉਹ ਕੰਪਨੀਆਂ ਇੱਥੇ ਮਾਲ ਖੋਲ੍ਹਦੀਆਂ ਆ ਆਊਟਲੈਟ ਬਣਿਆ ਬਠਿੰਡੇ ਦੇ ਬਾਹਰ ਪੁੱਜੋ ਵਾਲੀ ਸਾਈਡ ਤੇ ਹਰ ਸ਼ਹਿਰ ਦੇ ਬਾਹਰ ਆਊਟਲੈਟ ਬਣ ਗਏ ਤੇ ਪੁੱਛ ਕੇ ਵੇਖੋ ਜਿੱਥੇ ਸ਼ਾਪਿੰਗ ਮਾਲ ਖੁੱਲੇ ਆ ਤੇ ਦੁਕਾਨਦਾਰ ਮੱਖੀਆਂ ਮਾਰਨ ਦੇ ਲਈ ਮਜਬੂਰ ਨੇ ਕਿੰਨਾ ਨੇ ਆਊਟਲੈਟ ਵੱਡੀਆਂ ਵੱਡੀਆਂ ਕੰਪਨੀਆਂ ਮੈਕਡੋਨਲਡਰ ਕੇ ਸਭ ਵੇਰ ਕੇ ਜਿਹੜੇ ਸੈਂਟਰ ਖੋਲ੍ਹ ਰਹੇ ਆ ਸੜਕਾਂ ਦੇ ਦਿਵਾਲੇ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਰਹੇ ਆ ਉਹ ਤੁਹਾਡੀ ਦੁਕਾਨਦਾਰੀਆਂ ਖਤਮ ਕਰਨ ਦੇ ਲਈ ਨੇ ਤੇ ਅੱਜ ਜਦੋਂ ਥੋਡੇ ਤੇ ਕਿਸੇ ਤਰ੍ਹਾਂ ਦੀ ਸਾਥੀਓ ਮੁਸੀਬਤ ਪੈਣੀ ਆ ਜਦੋਂ ਪਰਚੂਨ ਦਾ ਖੇਤਰ ਵੀ ਇਹਨੂੰ ਵੇਚਿਆ ਜਾਣਾ ਕਾਰਪੋਰੇਟ ਨੂੰ ਤੁਹਾਡੇ ਨਾਲ ਖੜਨ ਵਾਲੇ ਲੋਕ ਨੇ ਮੈਂ ਸਿਰਫ ਇੱਕ ਗੱਲ ਕਹਿ ਕੇ ਸੈਕਟਰੀ ਸਾਹਿਬ ਮੇਰਾ ਸਮਾਂ ਸਮਾਪਤ ਹੋ ਗਿਆ ਬੋਲ ਰਹੇ ਨੇ ਇੱਕ ਗੱਲ ਕਹਿ ਕੇ ਆਪਦੀ ਥਾਂ ਲਾਉਂਗਾ ਕਿ ਆਉਣ ਵਾਲੇ ਦਿਨਾਂ ਚ ਕਿਸਾਨਾਂ ਦੇ ਤਾਂ ਜਵਰ ਉੱਠਣਾ ਹੀ ਉੱਠਣਾ ਉੱਠ ਰਿਹਾ ਬਹੁਤ ਸਾਰੇ ਥਾਵਾਂ ਤੇ ਜਦੋਂ ਦੁਕਾਨਦਾਰਾਂ ਤੇ ਵੀ ਗੱਲ ਆਉਣੀ ਆ ਤੇ ਝੰਡਾ ਚੱਕ ਕੇ ਤੁਹਾਡੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਲੋਕ ਪੰਜਾਬ ਦੀ ਧਰਤੀ ਦੇ ਆ ਲੋਕ ਹੋਣਗੇ ਸਾਡਾ ਵੀਰ ਨਰਿੰਦਰਦੀਪ ਸਿੰਘ ਉਹਦੀ ਸ਼ਹਾਦਤ ਉਹਦੀ ਮੌਤ ਅਜਾਈ ਨਹੀਂ ਜਾਊਗੀ ਅੱਜ ਪੰਜਾਬ ਦੇ ਲੋਕ ਜਿਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਤੁਸੀਂ ਮੁਕੰਮਲ ਬੰਦ ਕੀਤੀ ਆ ਗੋਨੇਆਣਾ ਮੰਡੀ ਆਉਣ ਵਾਲੇ ਸਮੇਂ 'ਚ ਉਹਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਊਗਾ ਇਹ ਤੁਹਾਡੇ ਬੰਦ ਨੇ ਅੱਜ ਗੱਲ ਕਲੀਅਰ ਕਰਤੀ ਆ ਕਿ ਉਹਨਾਂ ਜਾਬਰ ਭੇੜੀਆਂ ਨੂੰ ਜਿਨ੍ਹਾਂ ਨੇ ਕੋਹ ਕੋਹ ਕੇ ਸਾਡਾ ਵੀਰ ਮਾਰਿਆ ਆਉਣ ਵਾਲੇ ਦਿਨਾਂ 'ਚ ਸਲਾਖਾਂ ਦੇ ਪਿੱਛੇ ਸਟਮਾਉਣ ਲਈ ਤਾਨ ਲਾ ਕੇ ਲੜਾਂਗੇ ਨੌਜਵਾਨ ਭਾਰ ਸਭਾ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੇ ਵੀ ਸੰਘਰਸ਼ ਅੱਗੇ ਚੱਲਣਗੇ ਜਿਸ ਤਰ੍ਹਾਂ ਦਾ ਵੀ ਸਾਡਾ ਰੋਲ ਉਹਦੇ 'ਚ ਬਣਦਾ ਡਿਊਟੀ ਲੱਗ ਜਾਊਗੀ ਅਸੀਂ ਆਪਣਾ ਰੋਲ ਨਿਭਾਵਾਂਗੇ ਅੱਜ ਆਪਾਂ ਮਾਰਚ ਕਰਨਾ ਜਿਹੜੇ ਆਸੇ ਪਾਸੇ ਖੜੇ ਆ ਵੀਰੋ ਕਿਰਪਾ ਕਰਕੇ ਪੰਡਾਲ 'ਚ ਆਜੋ ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ